ਬਾਕੀ ਠੀਕ ਆ, ਚਾਹ ਚੂਹ ਦਾ ਵੀ ਪੈਸੇ ਲੈ ਲਏ ਭਰਾਵਾ ਸਾਡੇ ਤੋਂ ਆਉਣ ਲੱਗਿਆ ਇਹਨਾਂ ਨੇ, ਬੰਦੇ ਖਤਰਨਾਕ ਹੀ ਆ। ਦੋਸਤੋ, ਇਸ ਵਕਤ ਆਪਾਂ ਹੈਗੇ ਆ ਬੀਕਾਨੇਰ ਦੇ ਹੋਟਲ ਦੇ ਵਿੱਚ। ਜਦੋਂ ਵੀ ਤੁਸੀਂ ਹੋਟਲ ਦੇ ਵਿੱਚ ਆਓ ਤਾਂ ਕੁਝ ਗੱਲਾਂ ਦਾ ਖਿਆਲ ਜ਼ਰੂਰ ਰੱਖਿਆ, ਜਿਹੜਾ ਕਿ ਸਾਡੇ ਨਾਲ ਹੋਇਆ। ਅਸੀਂ ਹੋਟਲ ਬੁੱਕ ਕਰ ਲਿਆ, ਪਰ ਸਾਨੂੰ ਕੁਝ ਗੱਲਾਂ ਨਾਲ ਸਰਵਾਈਵ ਕਰਨਾ ਪਿਆ। ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ। ਸਭ ਤੋਂ ਪਹਿਲਾਂ ਤੁਸੀਂ ਦੇਖਣਾ ਬਾਥਰੂਮ, ਠੀਕ ਹੈ ਕਿ ਨਹੀਂ? ਇਹਦੇ 'ਚ ਇਹ ਨਹੀਂ ਵੀ ਅਸੀਂ ਕਮੀਆਂ ਵੀ ਕੱਢਾਂਗੇ, ਖੂਬੀਆਂ ਵੀ ਦੱਸਾਂਗੇ ਇਸ ਰੂਮ ਦੀਆਂ। ਇਹਦੇ 'ਚ ਕੀ ਹੈ ਵੀ ਇੱਕ ਤਾਂ ਗੀਜ਼ਰ ਹੈ ਨਹੀਂ, ਗੀਜ਼ਰ ਹੈਗਾ ਉੱਪਰ। ਜਦੋਂ ਵੀ ਛੱਡਣਾ ਟੂਟੀ ਪਹਿਲਾਂ ਛੱਡ ਲੈ, ਜੇ ਉੱਥੇ ਇੱਕ ਹੁੰਦਾ ਵਾਲ ਲੱਗਿਆ ਹੋਇਆ, ਘੱਟੋ ਘੱਟ ਵੀ ਦੋ ਤੋਂ ਤਿੰਨ ਮਿੰਟ ਟੂਟੀ ਚੱਲੀ ਜਾਵੇ, ਫਿਰ ਪਾਣੀ ਗਰਮ ਆਉਂਦਾ। ਇੱਕ ਇਹਨਾਂ ਦਾ ਸਿਸਟਮ ਦੇਖ ਲਓ ਤੁਸੀਂ ਵੀ ਆਹ ਪੈਪ ਲਾ ਰੱਖੀ ਆ, ਵੀ ਦੱਸੋ ਸਾਨੂੰ ਪਹਿਲਾਂ ਸਮਝ ਹੀ ਨਹੀਂ ਆਇਆ ਜਿਹੜਾ।
ਮਾੜਾ ਮਾੜਾ ਜਿਹਾ ਵੀ ਟੈਂਕੀ ਦੇ ਪਾਣੀ ਪਾਈਪ ਲਾਈਨ ਖੋਲਦਾ ਹੈ।
ਆਹ ਵੇਖ ਲਓ ਕੀ ਸਿਸਟਮ ਆ, ਪੈਪ ਲਾ ਕੇ ਆ ਟੈਂਕੀ ਦੇ ਵਿੱਚ ਭਰ ਕੇ ਫਿਰ ਇੱਥੇ ਪਾਣੀ ਆਉਂਦਾ। ਆਹ ਸਾਬਣ ਅਸੀਂ ਬਾਹਰੋਂ ਲੈ ਕੇ ਆਏ ਆ, ਕਿਉਂਕਿ ਹਰ ਇੱਕ ਹੋਟਲ ਦੇ ਵਿੱਚ ਇੱਕ ਸਾਬਣ ਤੇ ਉਹ ਹੁੰਦਾ ਹਨਾ, ਸਾਬਣ ਵਗੈਰਾ ਦੇਣਾ ਹੁੰਦਾ ਉਹਨਾਂ ਨੇ, ਪਰ ਇਹ ਅਸੀਂ ਆਪ ਲੈ ਕੇ ਆਏ, ਇਹ ਕਮੀ ਆ ਤੌਲੀ।
ਸਾਬਣ, ਤੌਲੀਆ।
ਬਾਕੀ ਰੂਮ ਬਹੁਤ ਵਧੀਆ, ਨੀਂਦ ਫਸਟ ਕਲਾਸ ਆਈ ਸਾਨੂੰ। ਤਿੰਨ ਬੈੱਡ ਰੂਮ ਮਿਲ ਗਏ ਆ, ਜੋ ਕਿ ਠੀਕ ਆ। ਬਾਰਾਂ ਸੌ ਰੁਪਈਆ ਸਾਡੇ ਤੋਂ ਲਿਆ, ਚਾਰ ਚਾਰ ਸੌ, ਚਲੋ ਠੀਕ ਹੈ ਇੱਕ ਬੰਦੇ ਵਾਸਤੇ, ਜੈਨੂਅਨ ਠੀਕ ਆ। ਪਰ ਇੱਕ ਆ ਇਹਨਾਂ ਦੀ ਬਹੁਤ ਵਧੀਆ ਖੂਬੀ ਆ, ਦੇਖ ਲਓ ਵੀ ਦੋਸਤੋ, ਜਦੋਂ ਵੀ ਤੁਸੀਂ ਜਾਣਾ, ਆਹ ਦੇਖੋ ਲਾਈਟ ਆਫ, ਠੀਕ ਹੈ ਕਿ ਨਹੀਂ? ਇਹ ਮੈਨੂੰ ਬਹੁਤ ਘੈਂਟ ਲੱਗਿਆ, ਜਦੋਂ ਵੀ ਐਂ ਲਾ ਕੇ, ਕਿਉਂਕਿ ਚਾਬੀ ਨਿਕਲੂਗੀ ਆਪਣੇ ਆਪ, ਇਹ ਸਾਰਾ ਯਾਨੀ ਕਿ ਆਟੋ ਕੱਟ ਹੋ ਜਾਊਗਾ। ਬਿਜਲੀ ਦੀ ਬੱਚਤ ਆ ਕਿਤੇ ਨਾ ਕਿਤੇ ਰੂਮ ਦੇ ਵਿੱਚ, ਜੋ ਕਿ ਮੈਨੂੰ ਬਹੁਤ ਵਧੀਆ ਸਿਸਟਮ ਲੱਗਿਆ। ਇੱਕ ਇੱਥੇ ਆ ਸੀਸਾ ਪੱਗ ਪੁੱਗ ਬੰਨ੍ਹਣ ਵਾਸਤੇ ਦੋਸਤੋ, ਇਸ ਰੂਮ ਦੇ ਵਿੱਚ ਬਹੁਤ ਸੋਹਣਾ ਲੱਗਿਆ, ਵਧੀਆ ਫਸਟ ਕਲਾਸ। ਪੱਗ ਪੁੱਗ ਵੇਖੋ ਆਪਣੀ ਘੈਂਟ ਬੰਨੀ ਆ। ਇੱਧਰ ਦੇਖੋ ਗੀਤਾ ਸਜਿਆ ਪਿਆ ਨਾ ਅੱਜ, ਚੋਬਰ ਬਣਿਆ ਪਿਆ ਚਾਚਾ ਤਾਂ ਜੇ ਵਿਚਾਰਾ।
ਸਿਆਲ ਦੇ ਦਿਨਾਂ 'ਚ ਨਾ ਏਅਰ ਕੂਲਰ ਲਵਾ ਕੇ ਦਿੱਤਾ ਸਾਨੂੰ,
ਸਿਆਲ ਦੇ ਦਿਨਾਂ 'ਚ ਉਹਨਾਂ ਨੇ ਸਾਨੂੰ ਏਅਰ ਕੰਡੀਸ਼ਨ ਕਹਿੰਦੇ ਸੀ ਏਸੀ ਹੈਗਾ ਵੀ ਇਹ, ਅਸੀਂ ਆਖਿਆ ਕਿਤੇ ਠੰਡਾ, ਬਾਹਰ ਧੁੱਪ ਵਗੈਰਾ ਹੈਗੀ ਆ।
ਲਵਾ ਕੇ। ਆਹ ਦੇਖੋ ਬਾਹਰ ਧੁੱਪ।
ਗੱਡੀ ਅਸੀਂ ਸਾਹਮਣੇ ਲਾਈ ਆ, ਉਹ ਸਾਹਮਣੇ ਸਾਡੀ ਗੱਡੀ ਖੜੀ ਆ। ਜੇਕਰ ਤੁਸੀਂ ਇਸ ਹੋਟਲ 'ਚ ਆਓ ਤਾਂ ਅਗਲੇ ਨਾਲ ਪਹਿਲਾਂ ਗੱਲ ਕਰਨੀ ਆ ਚਾਚਾ, ਹਨਾ ਵੀ ਬਾਈ ਜੀ, ਗੀਜ਼ਰ ਜਿਹੜਾ ਅੰਦਰ ਲੱਗਿਆ ਹੋਵੇ, ਉੱਪਰ ਨਾ ਲੱਗਿਆ ਹੋਵੇ।
ਹਾਂ ਹਾਂ, ਵੀ ਸਾਨੂੰ
ਉੱਪਰ ਉਹਦਾ ਗੁਰੂਆ ਦਸ ਮਿੰਟ, ਦਸ ਪੰਦਰਾਂ ਮਿੰਟ ਪਾਣੀ ਖਰਾਬ ਹੁੰਦਾ ਹਨਾ, ਖਰਾਬ ਕਿੰਨਾ ਹੁੰਦਾ, ਪਾਣੀ ਖਰਾਬ ਹੁੰਦਾ।
ਪਾਣੀ ਲੇਟ ਆਉਂਦਾ, ਲੇਟ ਹੁੰਦਾ।
ਇਸ ਕਰਕੇ ਅਸੀਂ ਲੇਟ ਹੋ ਗਏ। ਮੁੜ ਕੇ ਨਹਾਉਣਾ ਵੀ, ਉਸ ਤੋਂ ਬਾਅਦ ਵਾਸ਼ ਬੇਸ਼ਨ ਦਾ ਦੇਖ ਲਿਆ ਕਰੋ, ਪਹਿਲਾਂ ਆਣ ਕੇ ਕਮਰਾ ਚੈੱਕ ਕਰਿਆ ਕਰੋ। ਅਸੀਂ ਕਮਲਿਆਂ ਨੇ ਕਮਰਾ ਹੀ ਨਹੀਂ ਚੈੱਕ ਕੀਤਾ।
ਤੇ ਬਾਥਰੂਮ ਚੈੱਕ ਕਰ।
ਨਾਲੇ ਜਦੋਂ ਬੰਦਾ ਹੋਟਲ 'ਚ ਆਉਂਦਾ, ਸਭ ਤੋਂ ਪਹਿਲਾਂ ਆਉਂਦਿਆਂ ਸੀ ਆਰ ਵੇਂਹਦਾ, ਕਿਉਂਕਿ ਸੀ ਆਰ ਸਾਫ਼ ਹੋਊਗਾ ਤੇ ਕਮਰਾ ਸਾਫ਼ ਹੋਊਗਾ, ਤੇ ਜੇ ਸੀ ਆਰ ਖਰਾਬ ਹੋਇਆ ਤੇ ਕਮਰੇ ਦਾ ਹਾਲ ਵੀ ਉਹੋ ਜਿਹਾ ਹੋਊ।
ਸੀ ਆਰ ਵੇਂਦਾ ਕਮਰਾ ਸਾਫ਼ ਹੋਊ, ਹਾਂ ਉਹੋ ਜਿਹਾ ਹੀ ਹੋਊਗਾ। ਬਾਕੀ ਟੀਵੀ ਟੂਵੀ ਹੈਗਾ ਸੀ, ਪਰ ਅਸੀਂ ਬਾਕੀ ਨੀਂਦ ਠੀਕ ਆ, ਫਸਟ ਕਲਾਸ ਆਈ। ਬਾਕੀ ਵਧੀਆ ਕਫ ਬੋਰਡ ਵਗੈਰਾ, ਬੈੱਡ ਬੋਰਡ ਵਧੀਆ ਸੱਜੇ ਆ। ਬਾਕੀ ਹੁਣ ਅਸੀਂ ਇੱਥੋਂ ਹੋਣੇ ਅਲਵਿਦਾ, ਪਰ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ, ਬਾਹਰ ਤੁਹਾਨੂੰ ਹੋਟਲ ਦਿਖਾ ਦਾਂਗੇ, ਆਉਣਾ ਨਾ ਆਉਣਾ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਦੋਸਤੋ। ਤੇ ਬਾਕੀ ਮਹਿੰਗਾ ਬਹੁਤ ਆ, ਖਾਣਾ ਦਾਣਾ ਬਹੁਤ ਮਹਿੰਗਾ ਹੀ ਇੱਥੇ, ਤਿੰਨ ਚਾਰ ਸੌ ਰੁਪਈਆ ਯਾਨੀ ਕਿ ਪਰ ਬੰਦੇ ਦਾ ਲੱਗ ਜਾਂਦਾ। ਬਾਕੀ ਕੋਸ਼ਿਸ਼ ਕਰੋ ਵੀ ਲੰਗਰ ਲੰਗਰ ਮਿਲ ਜੇ ਕਿਤੇ ਤੇ ਖਾ ਲਓ, ਜਿਨ੍ਹਾਂ ਨੇ ਮੇਰੇ ਵਰਗਿਆਂ ਨੇ। ਚਾਚੇ ਨੂੰ ਤਾਂ ਕੋਈ ਪਰਵਾਹ ਨਹੀਂ, ਚਾਚਾ ਤਾਂ ਕਹਿੰਦਾ ਕੋਈ ਗੱਲ ਨਹੀਂ, ਪਰ ਫਿਰ ਵੀ ਯਾਰ ਹਨਾ
ਇਹ ਵੀ ਦੱਸਦੇ ਵੀ ਚਾਚਾ ਆਪਦਾ ਨਹੀਂ ਮੇਰਾ ਨਾਲ।
ਕਿ ਚਾਚਾ ਆਪਦਾ ਵੀ ਨਹੀਂ ਵੇਂਦਾ, ਸਾਡੇ ਨਾਲ ਚੱਲਦਾ, ਸਾਡੇ ਨਾਲ ਇਹਨੇ ਆ ਕਮਰੇ 'ਚ ਐਡਜਸਟਮੈਂਟ ਕੀਤਾ। ਚਾਚਾ ਤਾਂ ਕਹਿੰਦਾ ਸੀਗਾ ਵੀ ਮੈਂ ਤਾਂ ਇੱਥੇ ਰਹਿਣਾ ਨਹੀਂ। ਫਿਰ ਮੈਂ ਅਸੀਂ ਕਿਹਾ ਯਾਰ ਅਸੀਂ ਨਹੀਂ ਰਹਿ ਸਕਦੇ, ਇੰਨੇ ਪੈਸੇ ਨਹੀਂ ਲਾ ਸਕਦੇ। ਚਾਚਾ ਕਹਿੰਦਾ ਮੈਂ ਆਪਦੇ ਕੋਲੋਂ ਲਾ ਦਿੰਦਾ। ਮੈਂ ਕਿਹਾ ਇਹ ਗੱਲ ਥੋੜੂ ਕਿਉਂ ਵੀ ਕੀਤਾ, ਜੇ ਤੇਰੇ ਨਾਲ ਆਏ ਆ ਤੇ ਤੂੰ ਕੋਲੋਂ ਲਾਵੇਂ, ਸਾਡੇ ਸਿਰ ਤੇ ਅਹਿਸਾਨ ਵੀ ਮਾੜਾ। ਫਿਰ ਕਹਿੰਦਾ ਭਾਵ ਅਸੀਂ ਆਖਿਆ ਵੀ ਤੂੰ ਸਾਡੇ ਵਰਗਾ ਬਣ ਜਾ, ਤੇ ਸਾਡੇ ਵਰਗਾ ਚਾਚਾ ਬਣ ਗਿਆ। ਤੇ ਫਿਰ ਅਸੀਂ ਇਹੋ ਜਿਹੇ ਰੂਮ ਦੇ ਵਿੱਚ ਰਹੇ ਹਾਂ, ਠੀਕ ਹੈ ਕਿ ਨਹੀਂ? ਜੋ ਕਿ ਸਾਡੇ ਘਰ ਨਾਲੋਂ ਤਾਂ ਬਹੁਤ ਵਧੀਆ, ਮੇਰੇ ਘਰ ਨਾਲੋਂ ਤਾਂ ਚੰਗਾ। ਪਏ ਨਹੀਂ ਕਹਿੰਦੇ ਐਵੇਂ ਫੜਾ ਮਾਰੀ ਜਾਈਏ, ਪਰ ਜਿਵੇਂ ਕਿ ਦੇਖਿਆ ਜਾਵੇ ਚਾਚੇ ਦੇ ਹਿਸਾਬ ਨਾਲ ਇਹ ਬਹੁਤ ਡਾਊਨ ਟੂ ਬੇਕਾਰ ਸੀ ਜਮਾਂ, ਹਨਾ, ਠੀਕ ਨਹੀਂ ਸੀਗਾ। ਚਲੋ thank you ਦੋਸਤੋ, ਜੇਕਰ ਵੀਡੀਓ ਚੰਗੀ ਲੱਗੇਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਹਰ ਤੁਹਾਨੂੰ ਹੋਟਲ ਦੀ ਫੋਟੋ ਦਿਖਾ ਦਿੰਦੇ ਵੀ ਕਿਹੜਾ ਹੋਟਲ ਆ, ਜੇਕਰ ਤੁਸੀਂ ਆਉਣਾ ਤੇ ਇੱਥੇ ਆਣ ਕੇ ਠਹਿਰ ਸਕਦੇ ਹੋ। ਕੁਛ ਇਹੋ ਜਿਹਾ ਹੋਟਲ ਆ ਦੋਸਤੋ, ਆ ਦੇਖ ਸਕਦੇ ਹੋ ਤੁਸੀਂ, ਹੋਟਲ ਸ਼੍ਰੀ ਰਾਮ। ਬਾਕੀ ਠੀਕ ਆ, ਚਾਹ ਚੂਹ ਦਾ ਵੀ ਪੈਸੇ ਲੈ ਲਏ ਭਰਾਵਾ ਸਾਡੇ ਤੋਂ ਆਉਣ ਲੱਗਿਆ ਇਹਨਾਂ ਨੇ, ਬੰਦੇ ਖਤਰਨਾਕ ਹੀ ਆ। ਖਰਚਾ ਬਹੁਤ ਹੁੰਦਾ ਬਾਈ ਯਾਰ, ਘੁੰਮਣ ਆਏ ਆ ਵਾਕਈ ਬਹੁਤ ਖਰਚਾ ਹੋ ਜਾਂਦਾ। ਮੈਂ ਸੋਚਦਾ ਵੀ ਜਿਹੜੇ ਵੱਡੇ ਵੱਡੇ ਵਲੌਗਰ ਘੁੰਮਣ ਆਉਂਦੇ ਆ ਐਵੇਂ ਪੈਸੇ ਬਣ ਜਾਂਦੇ ਬਾਈ ਜੀ, ਪੈਸੇ ਬਹੁਤ ਲੱਗਦੇ ਆ। ਜੇਕਰ ਵੀਡੀਓ ਤੋਂ ਲਾ ਲਓ ਵੀ ਕੋਈ ਸੌ ਡਾਲਰ ਬਣਿਆ ਤੇ ਮੈਨੂੰ ਲੱਗਦਾ ਵੀ ਉੱਤੇ ਕਾਫੀ ਆ। ਮੈਂ ਤਾਂ ਘੱਟੋ ਘੱਟ ਦੋ ਹਜ਼ਾਰ ਰੁਪਇਆ ਖਰਚ ਵੀ ਦਿੱਤਾ, ਹਜੇ ਕੱਲ੍ਹ ਤੁਰੇ ਆ ਤੇ ਅੱਜ ਤੱਕ ਦੋ ਹਜ਼ਾਰ ਰੁਪਇਆ ਮੇਰਾ ਲੱਗ ਚੁੱਕਿਆ, ਤੇ ਰੁਪਈਆ ਜੇਬ 'ਚ ਵੀਹ ਹਜ਼ਾਰ, ਤੇ ਮਹੀਨਾ ਕਿਵੇਂ ਨਿਕਲੂ? ਇਹ ਹਿਸਾਬ ਦਾ ਲੱਖ ਰੁਪਈਆ ਚਾਹੀਦਾ ਮਹੀਨੇ ਵਾਸਤੇ ਜੇ ਘੁੰਮਣਾ। ਕਿਉਂ ਵੀ ਦੀਪ ਗੀਤਿਆ?
ਠੀਕ ਠੀਕ, ਸਹੀ ਗੱਲ।
ਇਹਦਾ ਬਹੁਤ ਖਰਚਾ ਲੱਗਦਾ, ਐਵੇਂ ਨਹੀਂ ਕਿਤੇ ਵੀਡੀਓ ਬਣਦੀਆਂ ਕਿਤੇ ਭੁਲੇਖੇ 'ਚ ਰਹਿ ਜਾਓ, ਬਹੁਤ ਰੁਪਈਏ ਲੱਗਦੇ ਬਾਈ ਜੀ। ਇਸ ਹੋਟਲ 'ਚ ਰੁਕੇ ਆ, ਬੰਦੇ ਖਤਰਨਾਕ ਹੀ ਆ ਬਾਈ ਜੀ, ਚਾਹ ਦੇ ਪੈਸੇ ਲੈ ਲਏ ਆ। ਅਸੀਂ ਆਖਿਆ ਕਿਤੇ ਚਾਹ ਇਹਨਾਂ ਨੇ ਦਿੱਤੀ ਹੈ, ਐ ਨਹੀਂ ਕੋਈ ਚੱਜ ਸਵਾਦ ਦਾ ਕੰਮ।